Punjab police ਆਏ ਦਿਨ ਆਪਣੇ ਵਿਵਾਦਾਂ ਦੇ ਕਾਰਨ ਚਰਚਾ ਦੇ ਵਿੱਚ ਹੀ ਰਹਿੰਦੀ ਹੈ। ਇਸੇ ਤਰ੍ਹਾਂ ਦਾ ਹੀ ਇੱਕ ਮਾਮਲਾ ਉਸ ਵੇਲੇ ਦੇਖਣ ਨੂੰ ਮਿਲਿਆ, ਜਦੋਂ ਲੁਧਿਆਣਾ ਦੇ ਇੱਕ ਨਿੱਜੀ ਹੋਟਲ ਦੇ ਵਿੱਚ ਜੇਲ੍ਹ ਵਿੱਚੋਂ ਪੈਰੋਲ ਤੇ ਬਾਹਰ ਆਏ ਮੁਲਜ਼ਮ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ। ਪ੍ਰੈਸ ਕਾਨਫਰੰਸ ਦੇ ਦੌਰਾਨ ਮੁਲਜ਼ਮ ਨੇ ਨੂਰ ਮਹਿਲ ਦੇ ਥਾਣਾ ਇੰਚਾਰਜ ASI Varinder Mohan ਵੱਲੋਂ ਮੁਲਜ਼ਮ ਨੂੰ ਮੁੜ ਤੋਂ ਨਸ਼ਾ ਤਸਕਰੀ ਕਰਨ ਅਤੇ ਨਸ਼ਾ ਤਸਕਰੀ ਕਰਕੇ ਪੈਸੇ ਇਕੱਠੇ ਕਰਨ ਅਤੇ ਉਸ ਨੂੰ ਦੇਣ ਦੇ ਆਰੋਪ ਲਗਾਏ।
ਬਰਿੰਦਰ ਮੋਹਨ ਦੇ ਖਿਲਾਫ ਕੀਤੀ ਸੀਗੀ। ASI Barinder Mohan ਦੇ ਜ਼ੁਲਮਾਂ ਤੋਂ ਤੰਗ ਹੋ ਕੇ ਮੈਂ ਕੀਤੀ ਸੀਗੀ। ਹੁਣ ਵੀ ਮੈਨੂੰ ਬਹੁਤ ਜ਼ਿਆਦਾ ਕੰਪੈਲ ਕਰ ਰਿਹਾ ਹੈ, ਬਹੁਤ ਹੀ ਮੈਨੂੰ ਝੂਠੇ ਕੇਸਾਂ 'ਚ ਫਸਾਉਣ ਦੀਆਂ ਧਮਕੀਆਂ ਦੇ ਰਿਹਾ।
ਤੁਹਾਡਾ ਨਾਮ ਕੀ ਤੇ ਕਿਹੜੀ ਜਗ੍ਹਾ ਦਾ ਬਰਿੰਦਰ ਮੋਹਨ?
ਸਰ, ਮੇਰਾ ਨਾਮ ਗੁਰਨਾਮ ਗਾਮਾ ਜੀ, ਮੈਂ ਨੂਰਮਹਿਲ ਦਾ ਨਿਵਾਸੀ ਹਾਂ ਤੇ ASI Barinder Mohan ਪਰਜੀਆਂ ਪਿੰਡ ਦਾ ਰਹਿਣ ਵਾਲਾ ਤੇ ਨੂਰਮਹਿਲ ਥਾਣੇ ਦੇ ਵਿੱਚ ਬਤੌਰ ਸਿਪਾਹੀ 1995 ਤੋਂ ਤੈਨਾਤ ਹੈ। ਇਸ ਟਾਈਮ ਉਹ ASI ਬਣ ਚੁੱਕਿਆ ਜੀ।
ਤੇ ਮਾਮਲਾ ਕੀ ਹੈ ਜੀ ਇਹ?
ਮਾਮਲਾ ਇਹ ਹੈ ਕਿ ਸਰ, 2001 ਦੇ ਵਿੱਚ ਇਹਦਾ ਮੇਰਾ ਕੰਟੈਕਟ ਹੋਇਆ ਸੀਗਾ। ਇਹ ਉਸ ਟਾਈਮ ਬਤੌਰ ਸਿਪਾਹੀ ਭਰਤੀ ਹੋਇਆ ਸੀਗਾ ਤੇ ਜਿਸ ਟਾਈਮ ਮੇਰਾ ਇਹਦਾ ਕੰਟੈਕਟ ਹੋਇਆ, ਇਹ ਹੌਲਦਾਰ ਸੀਗਾ ਜੀ। ਇਹਨੇ ਮੈਨੂੰ ਲਿੰਕ ਦੇ ਵਿੱਚ ਲੈ ਕੇ ਮੇਰੇ ਕੋਲੋਂ ਬਹੁਤ ਸਾਰੇ ਸਮਗਲਿੰਗ ਦੇ ਧੰਦੇ ਕਰਵਾਏ, ਜਿੱਦਾਂ ਕਿ ਪੋਪੀ ਹਸਕ ਦਾ ਇਹਨੇ ਕੰਮ ਕਰਵਾਇਆ ਮੇਰੇ ਕੋਲੋਂ ਤੇ ਥੋੜ੍ਹੇ ਦੇਰ ਬਾਅਦ ਪਰਚਾ ਹੋਣ ਦੇ ਬਾਅਦ ਮੈਂ ਜੇਲ੍ਹ ਚਲਾ ਗਿਆ ਤੇ SSP ਮਾਲ ਸਿੰਘ ਨੇ ਪਰਚਾ ਕੀਤਾ ਸੀਗਾ। ਤੇ ਜਿਸ ਟਾਈਮ ਮੈਂ ਅੰਦਰ ਗਿਆ ਤੇ ਇਹਨੇ ਮੈਨੂੰ ਪਿੱਛੇ ਮੇਰੀ ਸਿਫਾਰਸ਼ ਕੀਤੀ ਕਿ ਮੇਰਾ ਬੰਦਾ, ਇਹਨੂੰ ਕੋਈ ਕੁਛ ਨਾ ਕੀਤਾ ਜਾਵੇ ਤੇ ਜੋ ਵੀ ਇਹਦੀ ਕਾਨੂੰਨੀ ਕਾਰਵਾਈ ਬਣਦੀ ਹੈ, ਇਹਨੂੰ ਅੰਦਰ ਕੀਤਾ ਜਾਵੇ। ਉਸ ਤੋਂ ਬਾਅਦ ਇਹਨੇ ਮੇਰੀ ਕੋਈ ਪੈਰਵਾਈ ਨਹੀਂ ਕੀਤੀ, ਮੇਰੇ ਘਰਦਿਆਂ ਨੂੰ ਵੀ ਕੋਈ ਪੈਸਾ ਨਹੀਂ ਦਿੱਤਾ ਤੇ ਮੈਨੂੰ ਸਜ਼ਾ ਕੱਟ ਕੇ ਮਜਬੂਰ ਹੋ ਕੇ ਜਦੋਂ ਮੈਂ ਬਾਹਰ ਆਇਆ ਤੇ ਉਸ ਟਾਈਮ ਇਹਨੇ ਫਿਰ ਮੈਨੂੰ ਦੁਬਾਰਾ ਆਪਣੇ ਲਿੰਕ ਦੇ ਵਿੱਚ ਲਿਆ ਤੇ 2013 ਦੇ ਵਿੱਚ ਇੱਕ FIR ਫੇਰ ਹੋਈ ਤੇ ਜਿਹਦੇ ਵਿੱਚ ਇਹਨੇ ਮੇਰਾ ਬੈਕ ਕਰਨੀ ਛੱਡਤੀ। ਉਸ ਤੋਂ ਬਾਅਦ ਹੁਣ ਜਦੋਂ ਮੈਂ ਕੋਵਿਡ-19 ਦੇ ਕਰਕੇ ਪੈਰੋਲ 'ਤੇ ਆਇਆ ਤੇ ਮੈਨੂੰ ਫੇਰ ਮਜਬੂਰ ਕਰਦਾ ਧੰਦਾ ਕਰਨ ਵਾਸਤੇ ਤੇ ਮੈਂ ਇਹਨੂੰ ਧੰਦਾ ਕਰਨ ਤੋਂ ਮਨਾ ਕੀਤਾ ਤੇ ਮੈਨੂੰ ਝੂਠੇ ਕੇਸਾਂ ਵਿੱਚ ਫਸਾਉਣ ਦੀਆਂ ਧਮਕੀਆਂ ਦੇ ਰਿਹਾ ਤੇ
ਇਸ ਸੰਬੰਧੀ ਤੁਸੀਂ ਕੋਈ ਸ਼ਿਕਾਇਤ ਵਗੈਰਾ ਨਹੀਂ ਕੀਤੀ ਜਿਹੜੇ ਅਧਿਕਾਰੀਆਂ ਨੂੰ?
ਹਾਂਜੀ, ਮੈਂ ਕੀਤੀ ਜੀ, ਪੰਜਾਬ SSP ਦਿਹਾਤੀ ਜਲੰਧਰ ਨੂੰ ਤੇ IG ਸਾਹਿਬ ਨੂੰ ਚੰਡੀਗੜ੍ਹ ਕੀਤੀ ਸੀਗੀ ਜੀ, ਜਿਨ੍ਹਾਂ ਵਿੱਚ ਜੀ ਮੈਂ 112 ਨੰਬਰ ਤੇ ਕਾਲ ਵੀ ਕੀਤੀ ਸੀਗੀ। 8 ਤਰੀਕ ਸ਼ਾਮ ਨੂੰ ਇਹ ਮੇਰੇ ਕੋਲ ਆਇਆ ਸੀਗਾ ਜੀ। ਇਹਨੇ ਮੈਨੂੰ ਕਿਹਾ ਕਿ ਮੇਰੀ ਕੁੜੀ ਦਾ ਵਿਆਹ ਜਿਹੜਾ ਹੋਇਆ, ਉਹ ਮਤਲਬ 1.5-2 ਕਰੋੜ ਰੁਪਈਆ ਉੱਤੇ ਲੱਗਿਆ ਵਾ ਤੇ ਉਹਦੀ ਕਵਰਿੰਗ ਕਰਨੀ ਆ, ਮੈਨੂੰ 1.5 ਲੱਖ ਰੁਪਈਆ ਤੇਰੇ ਕੋਲ ਮਹੀਨਾ ਚਾਹੀਦਾ ਹੈ। ਮੇਰੇ ਮਾਤਾ ਜੀ ਪਰੇਸ਼ਾਨ ਹੋ ਗਏ ਤੇ ਮੈਂ ਬਹੁਤ ਔਖੀ ਰਾਤ ਕੱਟੀ। ਸਵੇਰ ਨੂੰ ਜਦੋਂ 8:45 ਤੇ ਮੈਂ 112 ਤੇ ਕਾਲ ਕੀਤੀ, ਸਾਰੀ ਸਟੋਰੀ ਦੱਸੀ ਕਿ ਐਸੇ ਬਰਿੰਦਰ ਮੋਹਨ ਜਿਹੜਾ ਉਹ 1995 ਤੋਂ ਨੂਰਮਹਿਲ ਥਾਣੇ ਦੇ ਵਿੱਚ ਤੈਨਾਤ ਹੈ, ਬਕਾਇਦਾ ਮੇਰੇ ਕੋਲ ਪੁੱਠੇ ਕੰਮ ਕਰਵਾ ਰਿਹਾ, ਸਮਗਲਿੰਗ ਦਾ ਧੰਦਾ ਕਰਵਾ ਰਿਹਾ। ਉਹਨੇ ਮੇਰੇ ਕੋਲ ਧੰਦਾ ਕਰਵਾ ਕਰਵਾ ਕੇ ਕੋਠੀਆਂ ਤੇ ਬਹੁਤ ਸਾਰੇ ਚੱਲ ਅਚਲ ਜਾਇਦਾਦ ਜਿਹੜੀ ਬਣਾਈ ਹੋਈ ਹੈ ਤੇ ਮੈਨੂੰ ਹੁਣ ਇਹ ਧੰਦਾ ਕਰਨ ਤੇ ਮਜਬੂਰ ਕਰਦਾ ਵੀ ਤੋਂ 1.5 ਲੱਖ ਰੁਪਏ ਦੀ ਮੰਗ ਕਰਦਾ ਹੈ। 9 ਵਜੇ 8:45 ਤੇ 9 ਤਰੀਕ ਨੂੰ ਸਾਰੇ 112 ਤੇ ਸ਼ਿਕਾਇਤ ਕੀਤੀ ਸੀ ਜੀ। ਉਸ ਤੋਂ ਬਾਅਦ ਮੈਂ SSP Punjab ਦਿਹਾਤੀ ਜਲੰਧਰ ਨੂੰ ਵੀ ਇਹ ਐਪਲੀਕੇਸ਼ਨ ਲਿਖੀ ਤੇ ਨਾਲ IG ਸਾਹਿਬ ਨੂੰ ਚੰਡੀਗੜ੍ਹ ਲਿਖੀ, ਪਰ ਉਸ ਐਪਲੀਕੇਸ਼ਨ ਦਾ ਕੁਛ ਨਹੀਂ ਹੋਇਆ। ਤੇ ਉਸ ਤੋਂ ਬਾਅਦ ਇਹ ਆ ਕੇ ਮੇਰੇ ਕੋਲ ਤੇ ਮੇਰੀ ਮਾਤਾ ਨੂੰ ਕਹਿਣ ਲੱਗਾ ਕਿ ਜਿੱਥੇ ਮਰਜ਼ੀ ਐਪਲੀਕੇਸ਼ਨਾਂ ਦੇ ਲਓ, ਤੁਸੀਂ ਮੇਰਾ ਕੁਛ ਨਹੀਂ ਵਿਗਾੜ ਸਕਦੇ, ਮੇਰੇ ਉੱਚ ਅਧਿਕਾਰੀਆਂ ਨਾਲ ਲਿੰਕ ਹਨ।
ਤੁਹਾਡੇ ਕੋਲ ਕੋਈ ਵੀਡੀਓ ਹੈਗੀ ਆਉਂਦੇ ਜਾਂਦੇ ਦੀ ਕੋਈ?
ਹਾਂਜੀ ਸਰ, ਜਦੋਂ ਉਸ ਤੋਂ ਬਾਅਦ ਇੱਕ ਵੀਡੀਓ ਹੈਗੀ ਹੈ ਸਰ, ਮੈਂ ਦਿਖਾਣਾ ਤੁਹਾਨੂੰ ਥੋੜ੍ਹਾ ਜਿਹਾ, ਮੇਰੇ ਕੋਲ ਹੈਗਾ ਫੋਨ ਦੇ ਵਿੱਚ, ਦਿਖਾਣਾ ਮੈਂ ਪ੍ਰੂਫ ਉਹਦੇ ਬਾਰੇ। ਉਸ ਤੋਂ ਪਹਿਲਾਂ ਇਹਨੇ ਮੇਰੇ ਘਰ ਵਾਲੀ ਨੂੰ ਕੰਪੈਲ ਕੀਤਾ ਸੀਗਾ ਜੀ, ਪੈਸੇ ਉਹਨਾਂ ਕੋਲ ਮੰਗਦੇ ਸੀਗੇ ਸਰਜੀਤ ਸਿੰਘ ਕੋੜਾ, ਸੁੱਖਾ ਤੇ ਐਸੇ ਬਰਿੰਦਰ ਮੋਹਨ ਤੇ ਨਛੱਤਰ ਸੀਗਾ ਜੀ। ਇਹਨਾਂ ਦੇ ਖਿਲਾਫ ਜੀ ਇੱਕ ਰਿਟ ਮਾਨਯੋਗ ਪੰਜਾਬ ਐਂਡ ਹਰਿਆਣਾ ਮਾਨਯੋਗ ਦੇ ਵਿੱਚ ਹਾਈ ਕੋਰਟ 'ਚ ਅਦਾਲਤ 'ਚ ਇੱਕ ਫਾਈਲ ਕੀਤੀ ਸੀਗੀ ਜਿਹੜੀ ਐਪਲੀਕੇਸ਼ਨ, ਉਹਦਾ 28/1 ਨੂੰ ਫੈਸਲਾ ਆਇਆ ਸੀਗਾ ਕਿ ਟੈਕਨੀਕਲ ਗਰਾਊਂਡ 'ਤੇ ਖਾਰਜ ਕੀਤੀ ਸੀਗੀ ਅਤੇ ਉਹ ਮਤਲਬ ਵਿਜੀਲੈਂਸ ਬਿਊਰੋ ਨੂੰ ਲਾਉਣ ਵਾਸਤੇ ਜੀ। ਉਸ ਤੋਂ ਬਾਅਦ ਇਹਨੇ ਸਰ ਫੇਰ ਧਮਕੀਆਂ ਦਿੰਦਾ ਰਿਹਾ ਮੈਨੂੰ ਕਿ ਤੁਸੀਂ ਜਿੱਥੇ ਮਰਜ਼ੀ ਚੱਲ ਜਾਓ, ਵਿਜੀਲੈਂਸ ਬਿਊਰੋ ਕੋਲ ਚੱਲ ਜਾਓ ਜਾਂ ਜਿੱਥੇ ਮਰਜ਼ੀ ਚੱਲ ਜਾਓ। ਸਰ, 1995 ਤੋਂ ਤੈਨਾਤ ASI Barinder Mohan ਨੇ ਕਰੋੜਾਂ ਰੁਪਈਆਂ ਦੀ ਚੱਲ ਚੱਲ ਜਾਇਦਾਦ ਬਣਾਈ ਹੈ, ਜਿਹਦੇ ਵਿੱਚ ਸਰ ਆਹ ਕੋਠੀ ਹੈ ਜੀ, ਕੋਠੀ ਬੰਗਲੇ ਵਾਲੀ ਕੋਠੀ ਹੈ, 45,000 ਰੁਪਈਆ ਇਹਦੀ ਸੈਲਰੀ ਹੈ ਸਰ। ਇਹ ਕੋਠੀ 45,000 ਦੇ ਨਾਲ ਨਹੀਂ ਬਣੀ ਸਰ, ਇਹ 2 ਨੰਬਰ ਦੀ ਬਲੈਕ ਦੀ ਕਮਾਈ ਦੀ ਬਣੀ ਹੋਈ ਹੈ ਸਰ। ਉਸ ਤੋਂ ਬਾਅਦ ਸਰ ਆਹ ਇਹਦੇ ਕੋਲ ਬੁਲਟ ਮੋਟਰਸਾਈਕਲ ਹੈ, 2 ਬੁਲਟ ਮੋਟਰਸਾਈਕਲ ਹੈ ਜੀ, ਇੱਕ ਐਕਟਿਵਾ ਹੈ। ਉਸ ਤੋਂ ਬਾਅਦ ਸਰ ਇਹਦੇ ਕੋਲ ਆਹ ਫੋਰਚੂਨਰ ਹੈ ਜਿਹੜੀ 45 ਲੱਖ ਦੀ ਹੈ ਜੀ। ਇਹ ਸਰ 45,000 ਦੀ ਸੈਲਰੀ ਦੇ ਨਾਲ ਨਹੀਂ ਬਣੀ ਹੋਈ ਜੀ।
ਸਰ, ਐਲੀਗੇਸ਼ਨ ਲਾਉਣਾ ਬਹੁਤ ਸੌਖਾ। ਤੁਹਾਨੂੰ ਜਿਹੜੀ ਇਹ ਪ੍ਰਾਪਰਟੀ ਆ, ਤੁਸੀਂ ਇਹਦੇ ਨਾਲ ਰਹੇ ਹੋ, ਤੁਹਾਨੂੰ ਕੋਈ ਪੱਕੇ ਪ੍ਰੂਫ ਹੈ ਕਿ ਇਹਨਾਂ ਦੇ ਇਹ ਸਾਰੀ ਤੁਹਾਡੇ ਕੋਲ ਦੋ ਨੰਬਰ ਦੇ ਧੰਦੇ ਤੋਂ ਬਣੀ ਹੋਈ ਹੈ?
ਹਾਂਜੀ। ਹਾਂਜੀ ਸਰ, ਬਕਾਇਦਾ ਇਹਦੇ ਜਿਸ ਟਾਈਮ ਮੈਂ ਅਰੈਸਟ ਹੋਇਆ ਹਾਂ 20/9/9 ਨੂੰ DSP ਮਾਲ ਸਿੰਘ ਜੀ ਨੇ ਮੈਨੂੰ ਅਰੈਸਟ ਕੀਤਾ ਸੀਗਾ ਅਤੇ
ਕੈਮਰੇ 'ਚ ਦੇਖ ਕੇ।
ASI ਈਸ਼ਵਰ ਗਿਆਨ ਜੀ ਨੇ ਮੈਨੂੰ ਦੱਸਿਆ ਕਿ ਇਹ ਐਸੇ ਬਰਿੰਦਰ ਮੋਹਨ ਦਾ ਜਿਹੜਾ ਤੁਹਾਨੂੰ ਹੌਲਦਾਰ ਬਰਿੰਦਰ ਮੋਹਨ ਦਾ ਨਾਂ ਨਾ ਲਈ, ਉਹ ਸਾਰੀ ਤੇਰੀ ਪੈਰਵਾਈ ਕਰੂਗਾ। ਅਤੇ ਇਹ ਜਿਹੜੀਆਂ ਫੋਟੋਆਂ ਹੈ ਮੇਰੇ, ਮੈਂ ਆਪਣੇ ਹੱਥੀਂ ਸਰ ਬਣਾਇਆ ਹੋਇਆ ਜੀ, ਇਹਦੀ ਤਾਂ ਕੋਈ ਹੈ ਹੀ ਨਹੀਂ ਗੀ ਆ। ਮੈਂ ਇਹਦੀ ਬਲੈਕ ਕਰਦਾ ਸੀਗਾ, ਮੈਂ ਕਬੂਲ ਕਰ ਲਿਆ ਕਿ ਮੈਂ ਇਹਦਾ ਕੰਮ ਕਰਦਾ ਸੀਗਾ ਅਤੇ ਜਦੋਂ ਮੈਂ ਕਰਦਾ ਸੀਗਾ ਉਸ ਟਾਈਮ ਕਰਦਾ ਸੀਗਾ, ਹੁਣ ਮੈਂ ਛੱਡਣ ਡਿਆ।
ਕੀ ਕੀ ਬਲੈਕ ਕਰਦੇ ਸੀ?
ਮੈਂ ਡੋਡਿਆਂ ਦੀ ਬਲੈਕ ਕਰਦਾ ਸੀਗਾ ਜੀ, ਰਾਜਸਥਾਨ MP ਦੇ ਵਿੱਚੋਂ ਵੱਡੀਆਂ ਵੱਡੀਆਂ ਖੇਪਾਂ ਲਿਆ ਕੇ ਪਾਸਲੇ ਦਾ ਇੱਕ ਤਾਰੀ ਸੀਗਾ ਉਹਨੂੰ ਸਪਲਾਈ ਕੀਤੀ ਹੈ, ਕਦੋਲਾ ਪਿੰਡ ਹੈ ਨੂਰਮਹਿਲ ਦੇ ਲਾਗੇ ਬੱਗੇ ਨੂੰ ਸਪਲਾਈ ਕੀਤੀ ਹੈ ਅਤੇ ਧੰਨੀ ਪਿੰਡ ਦੀ ਇੱਕ ਚਰਨੋ ਸੀਗੀ, ਉਹ ਇਹਦੀ ਫਰੈਂਡ ਹੈਗੀ ਹੈ, ਬਕਾਇਦਾ ਉਹਨੂੰ ਸਪਲਾਈ ਕੀਤੀ ਹੈ, ਉਹ ਗਾਹਾਂ ਸਪਲਾਈ ਕਰਦੀ ਹੁੰਦੀ ਸੀਗੀ ਜੀ।
ਜਿਹੜੀਆਂ ਤੁਸੀਂ ਐਪਲੀਕੇਸ਼ਨ ਦਿੱਤਾ, ਉਹਦਾ ਕੋਈ ਜਵਾਬ ਆਇਆ?
ਨਹੀਂ, ਉਹਨਾਂ ਦਾ ਕੋਈ ਜਵਾਬ ਨਹੀਂ ਆਇਆ ਸਰ। ਇਹਨਾਂ ਨੇ ਮੈਨੂੰ ਇਸੇ ਬਰਿੰਦਰ ਨੇ ਦੱਸਿਆ ਸੀਗਾ ਕਿ ਮੇਰੇ ਉੱਚ ਅਧਿਕਾਰੀਆਂ ਦੇ ਨਾਲ ਲਿੰਕ ਹੈ ਕਿ ਤੁਸੀਂ ਮੇਰਾ ਕੁਛ ਵੀ ਨਹੀਂ ਵਿਗਾੜ ਸਕਦੇ।
ਪਿਛਲੇ ਦਿਨੀ ਇੱਕ ਸਰਪੰਚ ਫੜਿਆ ਗਿਆ ਰਾਣੋ ਕੇ, ਜਿਹਦੇ ਨਾਲ ਵੱਡੇ ਵੱਡੇ ਅਧਿਕਾਰੀ ਵੀ ਸਸਪੈਂਡ ਹੋਏ ਨੇ।
ਹਾਂਜੀ।
ਤੇ ਤੁਹਾਨੂੰ ਕੀ ਲੱਗਦਾ ਇਹਦਾ ਸੰਬੰਧ ਕਿਤੇ ਉਹਦੇ ਨਾਲ?
ਸਰ, ਉਹਦੇ ਨਾਲ ਲਿੰਕ ਹੈਗਾ ਕਰਕੇ ਇੰਨੀ ਦੇਰ ਤੋਂ ਟਿਕਿਆ ਹੋਇਆ ਜੀ। ਨੂਰਮਹਿਲ ਥਾਣੇ ਦੇ ਵਿੱਚ 1995 ਤੋਂ ਤੈਨਾਤ, ਹੁਣ ਤੱਕ 26 ਸਾਲ ਹੋ ਗਏ ਆ। ਇਹਦੇ ਕਿਸੇ ਨਾਲ ਲਿੰਕ ਹੈਗੇ ਆ ਤਾਂ ਤਾਂਹੀਓ ਹੈ ਜੀ, ਹੋ ਸਕਦਾ ਉਹਦੇ ਨਾਲ ਲਿੰਕ ਹੋਣਗੇ ਤਾਂਹੀਓ ਇਹ ਇੰਨਾ ਚਿਰ ਹੋ ਗਿਆ ਟਿਕੇ ਉਹਨਾਂ ਨੂੰ।
ਉਹਨੇ ਤੁਹਾਨੂੰ ਕੋਈ ਦੱਸਿਆ ਮੇਰੇ ਕਿਹਨਾਂ ਲਿੰਕ?
ਆ ਬਸ ਮੈਨੂੰ ਇੰਨਾ ਕਹਿੰਦਾ ਰਿਹਾ ਕਿ ਮੇਰੇ ਉੱਚ ਅਧਿਕਾਰੀਆਂ ਦੇ ਨਾਲ ਲਿੰਕ ਹੈ ਕਿ ਤੂੰ ਕੁਛ ਵੀ ਕਰ।
ਕੁਛ ਪਤਾ
ਅਤੇ
ਨਹੀਂ, ਤੁਸੀਂ ਇੰਨਾ ਚਿਰ ਇਹਨਾਂ ਨਾਲ ਕੰਮ ਕੀਤਾ, ਤੁਹਾਨੂੰ ਪਤਾ ਹੀ ਹੋਣਾ ਵੀ ਕਿਹੜੇ ਸਿਆਸੀ ਲੀਡਰ ਇਹਨਾਂ ਨਾਲ ਜਿਹੜੇ ਸੰਬੰਧ ਰੱਖਦੇ ਸੀ।
ਕਿਹੜੇ ਉੱਚ ਅਧਿਕਾਰੀਆਂ ਨਾਲ ਲਿੰਕ ਆ?
ਔਰ ਇੱਕ ਦਿਨ ਮੈਂ ਬਟਾਲਾ ਸਾਹਿਬ ਦੇ ਕੋਲ ਗਿਆ ਸੀਗਾ ਜੀ, ਉਹਨਾਂ ਦੇ ਮੈਂ PA ਸੀਗਾ, ਉਹਨਾਂ ਨੂੰ ਮੈਂ ਮਿਲਿਆ। ਮੈਂ ਕਿਹਾ ਸਰ ਮੈਂ ਇੱਦਾਂ ਦਾ ਪਰੇਸ਼ਾਨ ਹੈ। ਕਹਿੰਦਾ, ਉਹਨਾਂ ਨੇ ਮੈਨੂੰ ਠੋਕ ਕੇ ਜਵਾਬ ਦਿੱਤਾ ਕਿ ਪਰਜੀਆਂ ਪਿੰਡ ਦਾ ਰਹਿਣ ਵਾਲਾ ਵਾ, ਕਿ ਉੱਥੇ ਪਰਜੀਆਂ ਪਿੰਡ ਵਿੱਚ ਇਹਨੇ ਸਾਨੂੰ ਵੋਟਾਂ ਮੁਹੱਈਆ ਕਰਵਾਈਆਂ ਸੀਗੀਆਂ, ਇਸ ਕਰਕੇ ਬਟਾਲਾ ਸਾਹਿਬ ਇਹਦੀ ਪੂਰੀ ਹਮਾਇਤ ਦੇ ਵਿੱਚ ਹੈ ਅਤੇ ਹੋ ਸਕਦਾ ਵੀ ਬਟਾਲਾ ਸਾਹਿਬ ਵੀ ਕੋਈ ਇਹਨੂੰ ਲਿੰਕ ਦਿੰਦੇ ਹੋਣਗੇ, ਮੈਨੂੰ ਇਹਦੇ ਬਾਰੇ ਕਨਫਰਮ ਨਹੀਂ ਹੈ।
ਕਿਹੜੀ ਪਾਰਟੀ ਨਾਲ ਸੰਬੰਧ ਨੇ ਬਟਾਲਾ?
ਇਹ ਸਰ ਉਹ BJP ਨਾਲ ਜੀ।
ਕੀ ਚਾਹੁੰਦੇ ਹੋ ਹੁਣ ਤੁਸੀਂ?
ਹਾਂਜੀ,
ਹੁਣ ਤੁਸੀਂ ਕੀ ਚਾਹੁੰਦੇ ਹੋ?
ਕੀ ਮੰਗ ਕਰਦੇ ਹੋ ਤੁਸੀਂ?
ਬਸ ਇਹਦੇ ਖਿਲਾਫ ਕਾਰਵਾਈ ਕੀਤੀ ਜਾਵੇ ਸਰ। ਜਿਹੜੀ ਪ੍ਰਾਪਰਟੀ ਆ ਕਰੋੜਾਂ ਰੁਪਈਆਂ ਦੀ ਚੱਲ ਚੱਲ ਜਾਇਦਾਦ ਹੈ, ਇਹਦੀ ਛਾਣਬੀਣ ਕੀਤੀ ਜਾਵੇ। ਜੇ ਇਹਦੇ ਭਰਾਵਾਂ ਦੇ ਨਾਂ 'ਤੇ ਵੀ ਆ ਤੇ ਉਹਨਾਂ ਨੂੰ ਬਕਾਇਦਾ ਸਰਚ ਕੀਤਾ ਜਾਵੇ ਕਿ ਉਹ ਪ੍ਰਾਪਰਟੀ ਲੈਣ ਦੇ ਲਾਇਕ ਵੀ ਹੈਗੇ, ਉਹਨਾਂ ਦਾ ਕੀ ਬਿਜ਼ਨਸ ਹੈ, ਕਿੱਥੋਂ ਆਉਣ ਡਈ ਹੈ ਪ੍ਰਾਪਰਟੀ।
ਤੁਸੀਂ ਵਿਜੀਲੈਂਸ ਤੇ ਦਰਖਾਸਤ ਦਿੱਤੀ ਵੀ?
ਹਾਂਜੀ ਸਰ, ਮੈਂ ਵਿਜੀਲੈਂਸ ਬਿਊਰੋ ਦੇ ਵਿੱਚ ਦਰਖਾਸਤ ਦਿੱਤੀ। ਮਾਨਯੋਗ Punjab and Haryana High Court ਦੇ ਆਰਡਰਾਂ ਦੇ ਨਾਲ ਉਹਨਾਂ ਨੇ ਮੈਨੂੰ ਦਿੱਤੀ ਸੀਗੀ, ਮਤਲਬ ਤੁਸੀਂ ਇਹ ਵਿਜੀਲੈਂਸ ਬਿਊਰੋ ਨੂੰ ਮਾਰਕ ਕਰਕੇ ਦਿੱਤੀ ਸੀਗੀ ਕਿ ਉੱਥੇ ਆਪਣੀ ਰਿਕੁਐਸਟ ਲਾ ਸਕਦੇ। ਸਰ, ਮੈਂ ਇਹ ਰਿਕੁਐਸਟ ਲਾ ਦਿੱਤੀ ਹੈ ਜੀ ਉੱਥੇ।
ਤੁਹਾਨੂੰ ਹੀ ਪਰੇਸ਼ਾਨ ਕਰਦਾ ਕਿ ਤੁਹਾਡੇ ਭਰਾ?
ਸਰ, ਮੇਰੇ ਪਰਿਵਾਰ ਨੂੰ ਵੀ ਧਮਕੀ ਦਿੰਦਾ ਹੀ ਹੈ। ਮੈਂ ਤੁਹਾਨੂੰ ਦਿਖਾਉਣਾ ਆ 20 ਐਫ ਨੰਬਰ 20 ਨੂਰਮਹਿਲ ਥਾਣਾ ਨੂਰਮਹਿਲ ਦੀ ਹੈ ਜੀ। ਐਫ ਨੰਬਰ 20 25 ਤਰੀਕ ਨੂੰ ਕੱਟੀ ਗਈ ਹੈ ਗੁਰਪਾਲ ਸਿੰਘ ਪਾਲਾ ਦੇ ਖਿਲਾਫ। ਕੱਪੜੇ ਦੀ ਦੁਕਾਨ ਕਰਦਾ ਸੀਗਾ ਜੀ ਉਹ, ਮੇਰਾ ਛੋਟਾ ਵੀਰ ਹੈ, ਕੱਪੜੇ ਦੀ ਦੁਕਾਨ ਕਰਦਾ ਸੀਗਾ। ਉਹ 'ਚੋਂ ਉਹਨੂੰ ਕੱਪੜੇ ਦੀ ਦੁਕਾਨ ਦੇ ਵਿੱਚੋਂ ਚੱਕ ਕੇ, ਮੇਰੀ ਲਾਗਤਬਾਜੀ ਦੇ ਨਾਲ ਉਹਨੂੰ ਕੱਪੜੇ ਦੀ ਦੁਕਾਨ ਵਿੱਚੋਂ ਚੱਕ ਕੇ ਉਹਦੇ ਉੱਤੇ FR ਦਰਜ ਕੀਤੀ, ਜਿਹਦੇ ਵਿੱਚ ਇਹਨੇ ਮੈਨੂੰ ਨੋਮੀਨੇਸ਼ਨ ਕੀਤਾ ਜੀ ਐਫ ਨੰਬਰ 20 ਦੇ ਵਿੱਚ ਇਹਨੇ।
ਜਿਹੜੇ ਤੁਸੀਂ ਇਹ ਦੋ ਨੰਬਰ ਦਾ ਤੁਸੀਂ ਕਬੂਲ ਕਰ ਰਹੇ ਹੋ ਵੀ ਮੈਂ ਇਹਦੇ ਨਾਲ ਰਲ ਕੇ ਕਰਦਾ, ਇਹਦੇ ਵਿੱਚ ਤੁਹਾਡਾ ਪਰਿਵਾਰ ਨੂੰ ਨੌਲੇਜ ਸੀ?
ਨਹੀਂ, ਮੇਰੇ ਪਰਿਵਾਰ ਨੂੰ ਕੋਈ ਪਤਾ ਨਹੀਂ ਸੀਗਾ ਸਰ। ਉਸ ਤੋਂ ਬਾਅਦ ਇਹ ਜਿਸ ਟਾਈਮ ਫਿਰ ਹੌਲੀ ਹੌਲੀ ਸਾਹਮਣੇ ਆਉਂਦਾ ਗਿਆ ਤੇ ਝੂਠੇ ਕੇਸਾਂ ਵਿੱਚ ਫਸਾਉਣ ਲੱਗਾ, ਤੇ ਫਿਰ ਮੇਰੀ ਮਾਤਾ ਨੇ ਮੇਰੇ ਤੋਂ ਪੁੱਛਿਆ ਵੀ ਰੌਲਾ ਕੀ ਹੈ? ਮੈਂ ਕਿਹਾ ਮਾਤਾ ਜੀ, ਇਹ ਮੈਨੂੰ ਕੰਮ ਕਰਨ 'ਤੇ ਮਜਬੂਰ ਕਰਦਾ ਕਿ ਪਹਿਲਾਂ ਮੈਂ ਇਹਦੇ ਨਾਲ ਕੰਮ ਕਰ ਚੁੱਕਾ, ਪਰ ਹੁਣ ਮੈਂ ਨਹੀਂ ਕਰਨਾ ਚਾਹੁੰਦਾ, ਮੈਂ ਆਪਣੇ ਬੱਚਿਆਂ ਵਿੱਚ ਬੈਠਣਾ ਚਾਹੁੰਦਾ, ਮੈਨੂੰ ਬੈਠਣ ਨਹੀਂ ਦਿੰਦਾ ਜੀ।
ਇਹ ਕਿੱਦਾਂ ਕਿੱਦਾਂ ਦੀ ਧਮਕੀਆਂ ਦਿੰਦਾ ਤੁਹਾਨੂੰ?
ਧਮਕੀ ਆਈ ਮੈਂ ਝੂਠੇ ਕੇ NDP ਤੇ ਝੂਠੇ ਕੇਸਾਂ ਵਿੱਚ ਫਸਾਵਾਂਗਾ ਤੇ ਮੇਰੇ ਬਹੁਤ ਸਾਰੇ ਉੱਚ ਅਧਿਕਾਰੀਆਂ ਨਾਲ ਲਿੰਕ ਹੈ ਵੀ ਤੂੰ ਜਿੱਥੇ ਮਰਜ਼ੀ ਚੱਲ ਜਾ, ਤੂੰ ਮੇਰਾ ਕੁਛ ਨਹੀਂ ਵਿਗਾੜ ਸਕਦਾ। ਮੈਂ ਇੰਨਾ ਚਿਰ ਹੋ ਗਿਆ ਇੱਥੇ ਸਰਵਿਸ ਕਰਦੇ ਨੂੰ, ਅੱਜ ਤੱਕ ਮੈਨੂੰ ਕੋਈ ਟ੍ਰਾਂਸਫਰ ਨਹੀਂ ਕਰ ਸਕਿਆ। ਜੇ ਇੱਕ ਵਾਰੀ ਟ੍ਰਾਂਸਫਰ ਹੋਈ ਵੀ ਸੀਗੀ ਤੇ ਜੀ ਜਗਵੀਰ ਸਿੰਘ ਬਰਾੜ ਦੇ ਸਿਫਾਰਸ਼ ਦੇ ਨਾਲ ਇਹ ਫਿਰ ਮੁੜ ਕੇ ਆ ਗਿਆ। ਹੁਣ ਮੈਨੂੰ ਇਹ ਨਹੀਂ ਪਤਾ ਕਿ ਜਗਵੀਰ ਸਿੰਘ ਬਰਾੜ ਦਾ ਵੀ ਸ਼ਾਇਦ ਕੋਈ ਲਿੰਕ ਹੋਊਗਾ ਜਿਹੜਾ ਇਹਨੂੰ ਵਾਰ-ਵਾਰ ਇੱਥੇ ਟ੍ਰਾਂਸਫਰ ਹੁੰਦੀ ਹੈ ਤੇ ਵਾਪਸ ਲੈ ਕੇ ਆ ਜਾਂਦੇ ਆ।
ਜਦੋਂ ਇਹਨਾਂ ਨਾਲ ਤੁਸੀਂ ਕੰਮ ਕਰਦੇ ਸੀ, ਕੋਈ ਦਿੰਦੇ ਵੀ ਸੀਗੇ ਤੁਹਾਨੂੰ ਉਹਦੇ ਵਿੱਚੋਂ?
ਹਾਂਜੀ, ਮੈਨੂੰ ਆਪਣੇ ਖਰਚ ਜੋਗੇ ਦਿੰਦੇ ਸੀਗੇ ਜੀ। ਮੈਂ ਉਸ ਨਿਆਣ ਬੁੱਧੀ ਦੇ ਵਿੱਚ ਸੀਗਾ, ਛੋਟੀ ਉਮਰ ਦੇ ਵਿੱਚ ਸੀਗਾ ਕਿ ਮੈਨੂੰ ਇਹਨੇ ਥੋੜ੍ਹਾ ਬਹੁਤਾ 10, 20, 50 ਹਜ਼ਾਰ ਰੁਪਈਆ ਦੇਣਾ ਅਤੇ ਮੈਂ ਉਹਨੂੰ ਬਸ ਜੇ ਖਰਾਬ ਖਰੂਬ ਕਰ ਦੇਣਾ। ਅਤੇ ਅੱਜ ਤਾਂ ਮੈਂ ਤਾਂ ਜੀ ਭੁੱਖੇ ਦਾ ਭੁੱਖਾ ਬੈਠਾ, ਪਰ ਇਹ ਬੰਦਾ ਇਸ ਟਾਈਮ ਕਰੋੜਾਂ ਰੁਪਈਆਂ ਦਾ ਕੋਠੀਆਂ ਫੋਰਚੂਨਰ ਲੈ ਕੇ ਬੈਠਾ ਆ ਅਤੇ ਇਹਦੀ ਪੰਜਾਬ ਜਿਹੜੀ ਸੈਲਰੀ ਆ 45,000 ਰੁਪਈਆ ਵਾ ਅਤੇ 45,000 ਨਾਲ ਸਾਰੇ ਕੋਠੀਆਂ ਨਹੀਂ ਪੈ ਗਈਆਂ। ਮੈਂ ਇਹਦੇ ਖਿਲਾਫ ਜੀ ਇੱਕ ਮਾਨਯੋਗ Punjab and Haryana High Court ਦੇ ਵਿੱਚ ਇੱਕ ਰਿਟ ਪਾਈ ਸੀਗੀ ਅਤੇ ਜਿਹਦੇ ਵਿੱਚ DSP Nakodar ਦੇ ਮਾਹਲ ਸਾਹਿਬ, ਉਹਨਾਂ ਨੇ ਜਾ ਕੇ ਐਫੀਡੇਵਿਟ ਦਿੱਤਾ ਕਿ ਮੇਰੇ ਸਾਹਮਣੇ ਇਹਨਾਂ ਨੇ 3 ਲੱਖ ਦਾ ਇੱਕ ਲੋਨ ਲਿਆ ਅਤੇ 5 ਲੱਖ ਦਾ ਇੱਕ ਲੋਨ ਲਿਆ। ਮੈਂ DSP Nakodar ਮਾਹਲ ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਇਹ 8 ਲੱਖ ਦੀਆਂ ਲੋਨ ਦੀਆਂ ਨਹੀਂ ਆ ਸਰ, ਇਹ 2 ਨੰਬਰ ਦੀ ਕਮਾਈ ਦੀਆਂ ਜਿਹੜੀਆਂ ਗਾਮੇ ਨੇ ਇਹਨੂੰ ਕਰਕੇ ਦਿੱਤੀ ਸੀ ਕਮਾਈ।
ਨਹੀਂ ਸਰ, ਇਹ ਤੁਹਾਨੂੰ ਹੁਣ ਕੰਮ ਕਰਨ ਲਈ ਮਜਬੂਰ ਕਰ ਰਹੇ ਨੇ ਜਾਂ ਫਿਰ ਤੁਹਾਡਾ ਵੀ ਇਹਦੇ ਵਿੱਚ ਕੋਈ ਸਵਾਰਥ ਆ ਵੀ ਤੁਸੀਂ ਉਹਨਾਂ ਨੂੰ ਕਹਿੰਦੇ ਹੋਵੋਗੇ ਵੀ ਮੈਨੂੰ ਵੀ ਇਹਨਾਂ ਦੇ ਵਿੱਚੋਂ ਪ੍ਰਾਪਰਟੀ 'ਚੋਂ ਕੁਝ ਦਿੱਤਾ ਜਾਵੇ?
ਸਰ, ਮੈਂ ਪ੍ਰਾਪਰਟੀ ਵਿੱਚੋਂ ਕੁਛ ਨਹੀਂ ਮੰਗਦਾ, ਬਸ ਮੈਂ ਤਾਂ ਇਹਦੇ ਕੋਲ ਆਪਣੀ ਜ਼ਿੰਦਗੀ ਦੀ ਭੀਖ ਮੰਗਦਾ ਸੀਗਾ ਕਿ ਮੇਰੀ ਜਿਹੜੀ ਜ਼ਿੰਦਗੀ ਬਚੀ ਹੋਈ ਆ ਮੈਨੂੰ ਆਪਣੇ ਨਿਆਣਿਆਂ ਦੇ ਵਿੱਚ ਕੱਟਣ ਦਿਓ।
ਤੇ ਤੁਹਾਨੂੰ
ਕਿਤੇ ਲੱਗਦਾ ਕਿਤੇ ਇਹ ਵੀ ਹੋ ਸਕਦਾ ਕਿ ਤੁਸੀਂ ਕੋਈ ਮੰਗ ਕੀਤੀ ਹੋਵੇ, ਮੰਗ ਨਾ ਪੂਰੀ ਕੀਤੀ, ਇਸ ਕਰਕੇ ਤੁਸੀਂ ਇਹ ਕਦਮ ਚੱਕ ਰਹੇ ਹੋ?
ਸਰ, ਮੈਂ ਇਹਦੇ ਕੋਈ ਇਹਨੇ ਮੰਗ ਨਹੀਂ ਕੀਤੀ ਹੈ। ਮੈਂ ਇਹਦੇ ਕੋਲੋਂ ਸਿਰਫ ਇਹਨੇ ਇਹ ਚਾਹਿਆ ਕਿ ਮੈਂ ਕਹਿੰਦਾ ਸੀਗਾ ਕਿ ਮੇਰੀ ਕੁੜੀ ਦਾ ਵਿਆਹ ਜਿਹੜਾ ਹੋਇਆ ਆ ਉਹ 2 ਕਰੋੜ ਰੁਪਈਆ ਤੇ ਖਰਚਾ ਆਇਆ ਵੀ ਮੇਰੀ ਕੁੜੀ ਦੇ ਵਿਆਹ ਤੇ ਜ਼ਿਆਦਾ ਪੈਸੇ ਖਰਚ ਹੋਣ ਦੇ ਨਾਲ ਮੇਰਾ ਸਿਸਟਮ ਜਿਹੜਾ ਖਰਾਬ ਹੋ ਗਿਆ ਹੈ ਕਿ ਮੈਂ ਉਹਨੂੰ ਦੁਬਾਰਾ ਸੈਟਿੰਗ ਕਰਨੀ ਹੈ। ਇਸ ਕਰਕੇ ਮੈਨੂੰ ਦੁਬਾਰਾ ਧੰਦੇ ਦੇ ਵਿੱਚ ਧਕੇਲਣਾ ਚਾਹੁੰਦਾ ਸੀਗਾ ਜੀ।
ਤੁਹਾਨੂੰ ਸਿਰਫ ਕੰਮ ਕਰਨ ਲਈ ਮਜਬੂਰ ਕਰਦਾ ਕਿ ਤੁਹਾਨੂੰ ਜਾਨ ਤੋਂ ਮਾਰਨ ਜਾਂ ਕਿਤੇ ਇਸ ਤਰ੍ਹਾਂ?
ਨਹੀਂ, ਉਹ ਤਾਂ ਸਾਰੇ ਇਹਨਾਂ ਪਰਚੇ ਝੂਠੇ ਕੇਸਾਂ ਵਿੱਚ ਧਮਕੀਆਂ ਦੇਣ ਡਿਆ ਜੀ। ਉਸ ਤੋਂ ਬਾਅਦ ਬਹੁਤ ਸਾਰੇ ਲਿੰਕ ਸਰ ਨੂਰ ਮਹਿਲ ਦੇ ਵਿੱਚ ਜਿੰਨੇ 2 ਨੰਬਰ ਦੇ ਧੰਦੇ ਲਾ ਲਓ ਜਾਂ ਕੋਈ ਗੁੰਡਾਗਰਦੀ ਦਾ ਸਿਸਟਮ ਸਾਰਾ ਪੂਰਾ ਹੱਥ ਵਿੱਚ ਹੈ।
ਤੁਹਾਡੇ ਤੋਂ ਸਿਵਾਏ ਕੋਈ ਹੋਰ ਵੀ ਬੰਦੇ ਹੋਣਗੇ?
ਹਾਂਜੀ, ਬਹੁਤ ਸਾਰੇ ਆ ਜੀ, ਬਹੁਤ ਸਾਰੇ। ਦਾ ਨਿਰਮਲ ਕੁਮਾਰ ਮਿੰਦੀ ਸੀਗਾ ਜੀ ਗਰਾਂ ਦੇ ਵਿੱਚ, ਐਂਡ ਸੁੱਚਾ ਸਿੰਘ ਸੀਗਾ ਉਹਦਾ ਭਰਾ ਗਰਾਂ ਦੇ ਵਿੱਚ। ਬਹੁਤ ਹਾਈ ਫਾਈ ਸਮਗਲਰ ਸੀਗੇ, ਬਹੁਤ ਲਿੰਕ ਰਹੇ ਉਹਦੇ ਨਾਲ ਜੀ ਇਹਦੇ। ਉਹਨਾਂ ਦਾ ਹੀ ਕੰਮ, ਇਹਨੇ ਪਹਿਲਾਂ ਉਹਨਾਂ ਤੋਂ ਸਮਾਨ ਲੈ ਕੇ ਵੇਚਦਾ ਸੀਗਾ, ਉਸ ਤੋਂ ਬਾਅਦ ਇਹ ਮੇਰੇ ਲਿੰਕ ਜੁੜਿਆ ਤੇ ਇਹਨੇ ਬਾਅਦ 'ਚ ਵੀ ਮੇਰੇ ਕੋਲੋਂ ਆਊਟ ਸਟੇਟਾਂ ਤੋਂ ਮਾਲ ਮੰਗਾ ਕੇ ਸਪਲਾਈ ਕਰਾਉਣਾ ਚਾਲੂ ਕੀਤਾ।
ਜਿਹੜਾ ਤੁਸੀਂ ਬਾਹਰਲੇ ਸਟੇਟਾਂ ਤੋਂ ਲਿਆਂਦੇ ਸੀ, ਰਸਤੇ 'ਚ ਜਿੰਨੇ ਸ਼ਹਿਰ ਆਉਂਦੇ, ਕਿਤੇ ਪੁਲਿਸ ਨੇ ਰੋਕਣਾ ਤੇ ਫਿਰ?
ਨਹੀਂ ਜੀ, ਇਹ ਦੇਖੋ, ਜਿਹੜੀ ਬਾਹਰਲੀ ਸਟੇਟਾਂ ਸੀਗੀਆਂ ਉੱਥੋਂ ਤੋਂ ਅਸੀਂ ਸਬਜ਼ੀ ਸੁਬਜ਼ੀ ਪਾ ਕੇ ਜਾਂ ਕੋਈ ਇੱਦਾਂ ਦੀ ਕਵਰਿੰਗ ਪਾ ਕੇ ਆਉਂਦੇ ਸੀਗੇ ਕਿ ਜਿਹੜੀ ਇਹ ਮਤਲਬ ਨਹੀਂ ਅਰੈਸਟ ਹੁੰਦੇ ਸੀਗੇ। ਅਤੇ ਜਿਹੜਾ ਨੂਰ ਮਹਿਲ ਜਿੱਦਾਂ ਫਿਲੌਰ ਹੋ ਗਿਆ, ਲਾਗੇ ਲਾਗੇ ਦੇ ਏਰੀਆ ਦੇ ਵਿੱਚ ਇਹਦੀ ਟੈਨਸ਼ਨ ਹੁੰਦੀ ਸੀ ਕਿ ਇਹਨੇ ਮੈਨੂੰ ਮੂਹਰੇ ਮੂਹਰੋਂ ਦੱਸਣਾ ਹੁੰਦਾ ਸੀਗਾ ਵੀ ਇੱਥੇ ਨਾਕਾ ਹੈ ਜਾਂ ਨਹੀਂ ਹੈਗਾ।
ਤੁਸੀਂ ਹੁਣ ਆਪਣਾ ਕੰਮ ਕਰਨਾ ਚਾਹੁੰਦੇ ਹੋ ਕਿ ਇਸ ਦਲਦਲ ਚੋਂ ਨਿਕਲਣਾ ਚਾਹੁੰਦੇ ਹੋ?
ਕਦੀ ਫੜੇ ਨਹੀਂ ਗਏ ਤੁਸੀਂ?
ਮੈਂ ਇਸ ਦਲਦਲ ਚੋਂ ਨਿਕਲਣਾ ਚਾਹੁੰਦਾ ਜੀ, ਪਰ ਇਹ ਬੰਦਾ ਮੈਨੂੰ ਨਿਕਲ ਨਹੀਂ ਦੇਣ ਡਿਆ।
ਤੁਸੀਂ ਕਿਹਾ ਵੀ ਤੁਹਾਡੇ ਕੋਲ ਕੋਈ ਵੀਡੀਓ ਕਿਹੜੀ ਹੈ, ਦਿਖਾਓਗੇ?
ਇਹ ਇੱਥੋਂ ਆਉਂਦਾ ਜੀ, ਇੱਥੇ ਇੱਕ ਦਰਵਾਜ਼ਾ ਮੇਰੇ ਘਰ ਦੇ ਵੱਖਰਾ, ਉਸ ਦਰਵਾਜ਼ੇ ਵਿੱਚ ਐਂਟਰ ਹੋ ਕੇ ਘਰ ਦੇ ਕੋਲ ਆ, ਮੇਰੇ ਘਰ ਦੇ ਬਾਹਰ ਕੈਮਰੇ ਲੱਗੇ ਹੋਏ ਆ ਜੀ। ਇਸ ਨੇ ਆ ਕੇ ਉਹਨਾਂ ਨੂੰ ਵੀ ਡਰਾਉਣ ਧਮਕਾਉਣ ਦੀ ਕੋਸ਼ਿਸ਼ ਕੀਤੀ ਹੈ, ਧਮਕੀ ਦੇਣ ਡਿਆ ਕਿ ਮੈਂ ਪਰਚਾ ਦੇ ਦਾਂਗਾ, ਮੈਂ ਕਰ ਦਾਂਗਾ, ਉਹ ਕਰ ਦਾਂਗਾ। ਮੇਰੇ ਉੱਚ ਅਧਿਕਾਰੀਆਂ ਨਾਲ ਲਿੰਕ ਹੈ ਸਰ। ਸਾਨੂੰ ਇਸੇ ਗੱਲ ਦੀ ਡਰ ਰਹਿੰਦਾ ਕਿ ਉੱਚ ਅਧਿਕਾਰੀਆਂ ਦੇ ਲਿੰਕਾਂ ਦੇ ਨਾਲ ਇਹ ਸਾਨੂੰ ਮਰਵਾ ਵੀ ਸਕਦਾ ਹੈ। ਸਾਨੂੰ ਇਹ ਤੋਂ ਪੂਰਾ ਪੂਰਾ ਡਰ ਹੈ ਜੇ ਮਰਵਾ ਵੀ ਸਕਦਾ। ਸਰ, ਮੇਰੀ ਜਦ ਤੱਕ ਐਪਲੀਕੇਸ਼ਨ ਵਿਜੀਲੈਂਸ ਬਿਊਰੋ ਵਾਲੀ ਇਨਕੁਆਇਰੀ ਫਾਈਨਲ ਨਹੀਂ ਹੋ ਜਾਂਦੀ, ਜਦ ਤੱਕ ਇਹਨੂੰ ਇੱਥੋਂ ਟ੍ਰਾਂਸਫਰ ਕੀਤਾ ਜਾਵੇ। ਮੇਰੀ ਇਹੀ ਰਿਕੁਐਸਟ ਹੈ ਜੀ।
ਜਿਹੜੀ ਇਹ ਕੋਠੀ ਤੁਸੀਂ ਕਹਿੰਦੇ ਕੋਠੀ ਦੀ ਗੱਲ ਕਰ ਰਹੇ ਹੋ, ਕਿੰਨੇ ਸਾਲ ਕੋਠੀ ਬਣਾਈ ਨੂੰ?
ਕੋਠੀ ਨੂੰ ਕਾਫੀ ਸਮਾਂ ਹੋ ਗਿਆ ਜੀ, ਮੈਨੂੰ ਕਾਫੀ, ਮੈਂ 10 ਸਾਲ ਦਾ ਮੈਨੂੰ ਜੇਲ੍ਹ 'ਤੇ ਹੋ ਚੱਲੇ ਆ ਤਕਰੀਬਨ।
ਇਹ ਤੁਹਾਡੇ ਜੇਲ੍ਹ ਜਾਣ ਤੋਂ ਪਹਿਲੇ ਦੀ ਕੋਠੀ ਕਿ ਬਾਅਦ?
ਇਹ ਉਸ ਤੋਂ ਬਾਅਦ ਹੀ ਤਿਆਰ ਕੀਤੀ ਹੈ ਜੀ ਇਹਨੇ।
ਤੁਸੀਂ ਇਸ ਸੰਬੰਧ ਵਿੱਚ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਤੱਕ ਕੋਈ ਐਪਲੀਕੇਸ਼ਨ ਵਗੈਰਾ?
ਹਾਂਜੀ, ਐਪਲੀਕੇਸ਼ਨ ਦਿੱਤੀ ਸੀ ਸਰ, ਉਹਦਾ ਕੋਈ ਜਵਾਬ ਨਹੀਂ ਆਇਆ ਜੀ। ਮੈਂ ਤੁਹਾਨੂੰ ਪਹਿਲਾਂ ਵੀ ਦਿਖਾਈ ਸੀਗੀ ਕਿ ਇਹਦੇ ਵਿੱਚ ਮੈਂ ਪੰਜਾਬ ਦੇ ਪੰਜਾਬ ਪੁਲਿਸ ਦੇ ਆਈਜੀ ਤੇ ਐਸਐਸਪੀ ਜਲੰਧਰ ਦਿਹਾਤੀ ਨੂੰ ਵੀ ਇਹ ਐਪਲੀਕੇਸ਼ਨ ਜਿਹੜੀ ਆ ਉਹ ਦਿੱਤੀ ਸੀਗੀ, ਨਾਲ ਮੈਂ ਮੁੱਖ ਮੰਤਰੀ ਪੰਜਾਬ ਕੈਪਟਨ ਸਾਹਿਬ ਨੂੰ ਵੀ ਦਿੱਤੀ ਸੀ। ਲਾਈਵ ਹੋ ਕੇ ਵੀ ਉਹਨਾਂ ਦਾ ਨਾਮ ਲਿਆ ਜੀ ਬਕਾਇਦਾ ਮੈਂ ਕਿ ਕੈਪਟਨ ਸਾਹਿਬ, ਮੇਰੇ ਨਾਲ ਜਿਹੜਾ ਇਹ ਧੱਕਾ ਹੋ ਰਿਹਾ, ਇਸ ਧੱਕੇ ਤੋਂ ਮੈਨੂੰ ਬਚਾਇਆ ਜਾਵੇ, ਪਰ ਕੋਈ ਵੀ ਜਵਾਬ ਨਹੀਂ ਆਇਆ ਉਹਦੇ ਵਿੱਚੋਂ। ਰਾਤ ਮੈਂ ਪਰੇਸ਼ਾਨ ਹੋ ਕੇ ਇੱਕ fastway TV USA ਦੇ ਨਾਲ ਕੰਟੈਕਟ ਕੀਤਾ, ਉਹਨਾਂ ਨੇ ਪੂਰਾ ਲਾਈਵ ਚਲਾਇਆ ਅਤੇ ਇਹੀ ਰਿਕੁਐਸਟ ਹੈ ਕਿ ਤੁਸੀਂ ਵੀ ਇਸ ਨੂੰ ਲਾਈਵ ਚਲਾਓ ਅਤੇ ਪ੍ਰਸ਼ਾਸਨ ਦੀਆਂ ਅੱਖਾਂ ਖੁੱਲ੍ਹਣ ਕਿ ਮੈਂ ਇਸ ਜ਼ੁਲਮ ਚੋਂ ਨਿਕਲਣਾ ਚਾਹੁੰਦਾ, ਦਲਦਲ ਦੇ ਵਿੱਚੋਂ ਮੈਨੂੰ ਇਸ ਦਲਦਲ ਚੋਂ ਬਾਹਰ ਕੱਢਿਆ ਜਾਵੇ ਅਤੇ ਇਨਸਾਫ ਦਿਵਾਇਆ ਜਾਵੇ।
ਤੁਹਾਡੇ ਤੇ ਹੁਣ ਤੱਕ ਕਿੰਨੇ ਪਰਚੇ ਹੋਏ ਆ ਤੇ ਕਿੰਨੇ ਸਾਲ ਦੀ ਜੇਲ੍ਹ 'ਚ ਆਏ?
ਸਰ, ਜਿੰਨੇ ਵੀ ਪਰਚੇ ਹੋਏ ਆ ਜੀ, ਇਹ ਇਸੇ ਬਰਿੰਦਰ ਮੋਹਨ ਦੀ ਕਿਰਪਾ ਦੇ ਨਾਲ ਹੀ ਹੋਇਆ। ਅਤੇ ਇਹ ਬਕਾਇਦਾ ਮੈਨੂੰ ਇਹ ਕਹਿੰਦਾ ਸੀਗਾ ਜਦ ਤੱਕ FR ਦੇ ਵਿੱਚ ਮੇਰਾ ਨਾਂ ਨਾ ਹੋਵੇ ਨਾਲ ਤੇ ਉਦ ਤੱਕ ਇਹ ਕੇਸ ਵੈਲਿਡ ਨਹੀਂ ਹੋਣਾ, ਕਿਉਂਕਿ ਜੇ ਮੇਰੇ ਸਿਰ ਵੀ ਐਲੀਗੇਸ਼ਨ ਆ ਸਕਦਾ, ਜੇਕਰ ਮੈਂ ਨਾਂ ਪਾਵਾਂਗਾ ਆਪਣਾ ਵਿੱਚ ਤੇ ਇਹ ਐਲੀਗੇਸ਼ਨ ਮੇਰੇ ਉੱਤੇ ਨਹੀਂ ਆਊਗਾ। ਸਰ, ਬਕਾਇਦਾ ਇਹਨੇ ਹਰ ਇੱਕ FR ਦੇ ਵਿੱਚ ਆਪਣਾ ਨਾਂ ਪਾਇਆ ਜ਼ਰੂਰ ਮੇਰੇ ਲਈ ਕਿ ਮੈਂ ਇਸ ਕਾਨੂੰਨੀ ਕਾਰਵਾਈ ਦੇ ਵਿੱਚੋਂ ਬਚ ਸਕਾਂ।
ਜੇ ਕੋਈ ਰਿਟ ਕਰਨੀ ਆ ਜਾਂ ਕੋਈ ਵੀ ਕਾਰਵਾਈ ਕਰਨੀ ਆ ਕਿਸੇ ਦੇ ਖਿਲਾਫ, ਤੇ ਇਹਨੇ ਆਪਣਾ ਨਾਂ ਸਾਡੇ ਕੋਲ ਜ਼ਰੂਰ ਵਿੱਚ ਪਾਉਣਾ ਕਿ ਤੁਸੀਂ ਮੇਰਾ ਨਾਮ ਵਿੱਚ ਪਾਓ ਕਿ ਪ੍ਰਸ਼ਾਸਨ ਨੂੰ ਮੇਰੇ ਉੱਤੇ ਸ਼ੱਕ ਨਾ ਹੋਵੇ ਕਿਸੇ ਤਰ੍ਹਾਂ ਦੀ ਵੀ।
SMZ news ਦੇ ਪੱਤਰਕਾਰ ਅਭਿਸ਼ੇਕ ਜਲੋਟਾ ਨੇ ਇਸ ਮਾਮਲੇ ਸੰਬੰਧੀ ਗੱਲਬਾਤ ਕੀਤੀ ਤਾਂ ਨੂਰ ਮਹਿਲ ਦੇ ਥਾਣਾ ਇੰਚਾਰਜ ASI Varinder Mohan ਨੇ ਆਪਣੇ ਸਿਰੇ ਤੋਂ ਸਾਰੇ ਆਰੋਪਾਂ ਨੂੰ ਨਕਾਰਦੇ ਹੋਏ ਬੇਬੁਨਿਆਦ ਦੱਸਿਆ ਅਤੇ ਉਹਨਾਂ ਨੇ ਕੀ ਹੋਰ ਗੱਲਬਾਤ ਕੀਤੀ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਸੋਈ।
ਸਰ, ਸਾਡੇ ਕੋਲ ਗੁਰਨਾਮ ਬੈਂਸ ਜੀ ਆਏ ਸੀਗੇ, ਤੁਹਾਡੇ ਖਿਲਾਫ ਉਹਨਾਂ ਨੇ ਕਾਫੀ ਗੰਭੀਰ ਆਰੋਪ ਲਾਏ ਨੇ ਕਿ ਤੁਸੀਂ ਉਹਨਾਂ ਤੋਂ ਨਸ਼ਾ ਤਸਕਰੀ ਕਰਾਉਂਦੇ ਰਹੇ ਪਿਛਲੇ 10 ਸਾਲਾਂ ਤੋਂ, ਫਿਰ ਬਾਅਦ 'ਚ ਉਹਨਾਂ ਤੇ ਪਰਚੇ ਹੋਏ ਤੇ ਉਹਨਾਂ ਨੇ ਕਈ ਸਬੂਤ ਵੀ ਪੇਸ਼ ਕੀਤੇ ਕਿ ਤੁਸੀਂ ਕਰੋੜਾਂ ਦੀ ਨਸ਼ੇ ਦੇ ਖੇਪਾਂ ਤੋਂ ਕਰੋੜਾਂ ਦੀ ਜਾਇਦਾਦ ਬਣਾਈ, ਕੋਠੀ, ਫੋਰਚੂਨਰ, ਬੁਲਟ ਵਗੈਰਾ। ਉਹਨਾਂ ਨੇ ਕਾਫੀ ਕੁਝ ਐਲੀਗੇਸ਼ਨ ਲਾਏ। ਤੁਸੀਂ ਕੀ ਕਹਿਣਾ ਚਾਹੋਗੇ ਇਸ ਮਾਮਲੇ ਤੇ?
ਮੈਂ ਕਿਹਾ ਜੀ, ਜਿਹੜੇ ਇਹਨੇ ਐਲੀਗੇਸ਼ਨ ਲਾਏ ਆ ਨਾ,
ਹਾਂਜੀ ਸਰ।
ਜੇ ਇੱਕ ਵੀ ਸੱਚ ਹੋ ਜੇ ਤੇ ਮੇਰੇ ਤੇ FIR lodge ਹੋ ਜੇ। ਤੁਸੀਂ ਪਿੰਡ ਮੇਰੇ ਜਾ ਕੇ ਇਨਕੁਆਇਰੀ ਕਰ ਲਓ, ਅਕਬਰਪੁਰ ਕਲਾਂ ਪਿੰਡ ਮੇਰਾ, ਮਹਿਰਪੁਰ ਤੋਂ ਪਰਜੀਆਂ ਵਾਲੀ ਸੜਕ ਤੇ ਆ, ਠੀਕ ਹੈ?
ਠੀਕ ਹੈ ਜੀ। ਤੇ
ਇੱਕ ਵੀ ਮੇਰੇ ਪਿੰਡੋਂ ਪੁੱਛ ਲਓ।
ਠੀਕ ਹੈ ਸਰ।
ਜੇ ਮੇਰੇ ਤੇ ਨਹੀਂ, ਮੇਰੇ ਪਿੰਡੋਂ ਪੁੱਛ ਲਓ, ਠੀਕ ਹੈ?
ਠੀਕ ਹੈ ਸਰ।
ਜੇ ਇੱਕ ਵੀ ਸਾਬਤ ਹੋ ਜੇ ਤੇ ਮੇਰੇ ਤੇ FIR lodge ਹੋ ਜੇ।
ਸਰ, ਉਹਨਾਂ
ਇੱਕ ਵੀ।
ਦਾ ਕਹਿਣਾ ਕਿ ਤੁਸੀਂ ਪਿਛਲੇ ਦਿਨੀ ਆਪਣੀ ਬੇਟੀ ਦਾ ਮੈਰਿਜ ਕੀਤੀ, ਉੱਤੇ 2 ਕਰੋੜ ਰੁਪਏ ਲਾਇਆ ਤੇ ਉਹਦੀ ਰਿਕਵਰੀ ਕਰਨ ਵਾਸਤੇ ਤੁਸੀਂ ਉਹਨਾਂ ਨੂੰ ਜ਼ੋਰ ਪਾ ਰਹੇ ਹੋ ਕਿ ਨਸ਼ਾ ਤਸਕਰੀ ਦੁਬਾਰਾ ਤੋਂ ਕਰੋ।
ਨਹੀਂ, ਨਹੀਂ, ਇਹ ਤਾਂ ਕੋਈ 5 ਕਰੋੜ ਕਹਿ ਦੂ, ਮੈਂ ਲਾ ਸਕਦਾ 5 ਕਰੋੜ? ਮੇਰੀ ਹੈਸੀਅਤ ਕੀ ਆ? ਸੁਣਦੇ ਆ ਨਾ?
ਹਾਂਜੀ ਹਾਂਜੀ।
ਮੈਂ ਆਪਦੀ ਹੈਸੀਅਤ ਮੁਤਾਬਕ ਕੀਤਾ, ਠੀਕ ਹੈ ਨਾ?
ਅੱਛਾ ਜੀ।
ਹਾਂਜੀ, ਠੀਕ ਹੈ ਨਾ?
ਤੇ ਤੇ ਸਰ,
ਤੁਸੀਂ, ਮੈਂ ਤੁਹਾਨੂੰ ਦੱਸਿਆ, ਇਹਨੇ ਇੱਕ ਵੀ ਇਹਦਾ ਐਲੀਗੇਸ਼ਨ ਸੱਚ ਹੋ ਜੇ, ਤੁਸੀਂ ਮੇਰੇ ਪਿੰਡ ਜਾਓ, ਵੈਰੀਫਾਈ ਕਰੋ, ਫਿਰ ਜਿਹੜੇ ਮਰਜ਼ੀ ਚੈਨਲ ਤੇ ਚਲਾਓ, ਮੈਨੂੰ ਕੋਈ ਇਤਰਾਜ਼ ਨਹੀਂ।
ਅੱਛਾ ਜੀ। ਅੱਛਾ ਜੀ। ਠੀਕ।
ਪਤਾ ਕਰੋ ਮੇਰੇ ਪਿੰਡੋਂ ਬਸ।
ਪਰ ਸਰ, ਉਹਨਾਂ ਦੀ ਤੁਹਾਡੇ ਨਾਲ ਹੀ ਦੁਸ਼ਮਣੀ, ਕਿਉਂਕਿ ਬਾਕੀ ਵੀ ਤਾਂ ਤੁਹਾਡੇ ਥਾਣੇ 'ਚ ਮੁਲਾਜ਼ਮ ਹੋਣਗੇ, ਪਰ ਉਹਨਾਂ ਨੇ ਤੁਹਾਡੇ ਤੇ ਹੀ ਐਲੀਗੇਸ਼ਨ ਕਿਉਂ ਲਾਏ?
ਇਹ ਪੀਓ ਸੀ 13 ਦੇ ਵਿੱਚ,
ਅੱਛਾ ਜੀ।
ਇਹਨੂੰ ਮੈਂ ਫੜਿਆ,
ਅੱਛਾ ਜੀ।
ਠੀਕ ਹੈ ਨਾ? ਸਮਰਾਵਾਂ ਅੱਡੇ ਤੋਂ ਫੜਿਆ, ਉੱਥੇ ਜਾ ਕੇ ਪੁੱਛ ਲਿਓ ਕਿੰਨੇ ਫੜਿਆ, ਠੀਕ ਹੈ?
ਅੱਛਾ ਜੀ। ਅੱਛਾ ਜੀ।
ਪੀਓ ਚੱਲਦਾ ਹੁੰਦਾ ਸੀ, ਲੋਕ ਲਗਾ ਕੇ ਰਹਿੰਦਾ, ਇਹਨੂੰ ਮੈਂ ਫੜ ਲਿਆ, ਠੀਕ ਹੈ ਨਾ?
ਅੱਛਾ, ਕਹਿੰਦੇ ਕਿ ਜਦੋਂ ਅਸੀਂ MP ਤੇ ਰਾਜਸਥਾਨ ਤੋਂ ਖੇਪ ਲੈ ਕੇ ਆਉਂਦੇ ਹੁੰਦੇ ਸੀਗੇ ਤੇ ਵਰਿੰਦਰ ਮੋਹਨ ਜੀ ਸਾਨੂੰ ਫਿਲੌਰ ਤੋਂ ਸਕੋਰਟ ਕਰਦੇ ਹੋਏ ਨੂਰ ਮਹਿਲ ਲੈ ਕੇ ਆਉਂਦੇ ਹੁੰਦੇ ਸੀ ਨਸ਼ੇ ਦੀ ਖੇਪ ਨੂੰ ਕਿ
ਹੋਰ ਦੱਸ। ਮੈਂ ਤੇ ਭਾਜੀ ਤੁਹਾਨੂੰ ਦੱਸਦਾ,
ਠੀਕ ਹੈ ਜੀ।
ਇੱਕ ਵੀ ਇਹਦੀ ਸੱਚਾਈ, 80 ਮੁਕੱਦਮੇ ਆ ਇਸ ਪਰਿਵਾਰ ਤੇ। ਆ ਜਾਓ, ਮੈਂ ਤੁਹਾਨੂੰ ਲਿਸਟ ਦੇ ਦਿੰਦਾ। ਇਹਦੀ ਮਾਂ ਦੇ ਕਿੰਨੇ, ਭੈਣ ਤੇ ਇਹਦੇ ਭਾਣਜਿਆਂ ਦੇ, ਇਹਦੇ ਸਾਰੇ ਭਰਾਵਾਂ ਦੇ, 6 ਭਰਾ ਵਾ, 6 ਭਰਾਵਾਂ ਦੇ ਮੁਕੱਦਮੇ ਆ।
ਅੱਛਾ ਜੀ।
ਇਹਦੀ ਘਰ ਦੀ ਤੇ 2 ਭਰਜਾਈਆਂ ਦੇ ਮੁਕੱਦਮੇ, ਇਹਦੀ ਭੈਣ ਦੇ ਮੁਕੱਦਮੇ, ਇਹਦੀ ਮਾਂ ਤੇ ਇਹਦੀ ਦਾਦੀ ਦੇ ਮੁਕੱਦਮਾ, 80 ਮੁਕੱਦਮੇ ਆ।
ਅੱਛਾ ਜੀ।
ਹਾਂਜੀ, ਦੱਸੋ।
ਅੱਛਾ ਜੀ, ਚਲੋ।
ਹਾਂਜੀ, 80 ਮੁਕੱਦਮੇ ਆ, ਠੀਕ ਹੈ ਨਾ?
ਠੀਕ।
ਤੁਸੀਂ ਮੈਂ ਤੁਹਾਨੂੰ ਇੱਕੋ ਗੱਲ ਕਹਿਤੀ ਆ, ਜਿਹੜਾ ਇੱਕ ਵੀ ਐਲੀਗੇਸ਼ਨ ਮੇਰੇ ਪਿੰਡ ਜਾ ਕੇ ਵੈਰੀਫਾਈ ਤੁਸੀਂ ਕਰੋ।
ਠੀਕ।
ਜੇ ਕੋਈ ਮੇਰੇ ਪਿੰਡ ਦਾ ਬੰਦਾ ਕਹਦੇ ਵੀ ਆਹ ਗੱਲ ਆ, ਤੁਸੀਂ ਜੋ ਮਰਜ਼ੀ ਕਰੋ।
ਠੀਕ ਹੈ।
ਸਰਕਾਰਾਂ ਦੇ ਵੀ ਆਏ ਆ, ਮੈਂ ਉਹਨਾਂ ਨੂੰ ਇਹ ਗੱਲ ਕਹੀ ਆ, ਮੈਂ ਕਿਹਾ ਅਕਬਰਪੁਰ ਕਲਾਂ ਮੇਰਾ ਪਿੰਡ ਆ, ਮਹਿਰਪੁਰ ਤੋਂ ਪਰਜੀਆਂ ਵਾਲੀ ਸੜਕ ਤੇ, ਠੀਕ ਹੈ ਨਾ?
ਠੀਕ। ਠੀਕ।
ਮੇਰੇ ਪਿੰਡੋਂ ਜਾ ਕੇ ਪੁੱਛ ਲਓ ਕਿਹੜੀ ਮੈਂ।
ਠੀਕ।
ਠੀਕ ਹੈ।
ਠੀਕ, ਧੰਨਵਾਦ ਜੀ।
ਹਾਂਜੀ।
ਧੰਨਵਾਦ ਜੀ।
ਜਿਵੇਂ ਕਿ ਤੁਸੀਂ ਸੁਣਿਆ ਕਿ ਨੂਰਮਹਿਲ ਦੇ ਥਾਣਾ ਇੰਚਾਰਜ ASI Varinder Mohan ਨੇ ਸਾਰੇ ਇਲਜ਼ਾਮਾਂ ਨੂੰ ਆਪਣੇ ਸਿਰੇ ਤੋਂ ਨਕਾਰਦੇ ਹੋਏ ਬੇਬੁਨਿਆਦ ਦੱਸਿਆ ਹੈ। ਹੁਣ ਤਾਂ ਜਾਂਚ ਕਰਨ ਤੋਂ ਬਾਅਦ ਹੀ ਪਤਾ ਚੱਲੇਗਾ ਕਿ ਇਸ ਮਾਮਲੇ ਦੇ ਵਿੱਚ ਕਿੰਨੀ ਕੁ ਸੱਚਾਈ ਹੈ। ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ, SMZ news.